ਗੁੱਡ ਮਾਰਨਿੰਗ ਸਟੂਡੈਂਟ। ਬੇਟਾ ਜੀ, ਅੱਜ ਅਸੀਂ ਕਰਾਂਗੇ ਨਿਬੰਧ ਫਰਸਟ, ਸਭਿਆਚਾਰ ਪਰਿਭਾਸ਼ਾ। ਬੇਟਾ, ਇਸ ਬੁੱਕ ਵਿੱਚ ਸਿਰਫ ਤੁਹਾਨੂੰ ਦੋ ਕੁਐਸਚਨ ਆਣੇ ਨੇ। ਇੱਕ ਤੇ ਸਾਡਾ ਜਿਹੜਾ ਨਿਬੰਧ ਹੋਏਗਾ, ਉਹਦਾ ਸਾਰ ਆਣਾ, ਦੂਜਾ ਤੁਹਾਨੂੰ ਵਿਸ਼ਾ ਵਸਤੂ ਆਣਾ। ਤੇ ਬੇਟਾ, ਇਹਦੇ ਵਿੱਚ ਮੈਂ ਬਹੁਤ ਹੀ ਸਿੰਪਲ ਲਿਖਿਆ ਤੇ ਮਟੀਰੀਅਲ ਵੀ ਕਾਫੀ ਜ਼ਿਆਦਾ ਜਿਹੜਾ ਹੈ ਇਹਦੇ ਵਿੱਚ ਐਡ ਕੀਤਾ, ਤਾਂ ਕਿ ਤੁਹਾਡੇ ਜਿਹੜੇ 20 ਮਾਰਕਸ ਹੈ ਨਾ, ਉਹ ਈਜ਼ੀਲੀ ਤੁਹਾਨੂੰ ਮਿਲ ਜਾਣ। ਮਾਰਕਸ ਦਾ ਤੁਹਾਨੂੰ ਸਾਰ ਆਏਗਾ ਤੇ ਨਾਲ ਹੀ ਤੁਹਾਨੂੰ ਵਿਸ਼ਾ ਵਸਤੂ ਵੀ ਆਏਗਾ, ਠੀਕ ਹੈ ਬੇਟਾ? ਇਹਦੇ ਵਿੱਚ ਚੋਇਸ ਹੋਏਗੀ, ਲੇਕਿਨ ਤੁਸੀਂ ਹਰ ਨਿਬੰਧ ਦਾ ਸਾਰ ਤੇ ਵਿਸ਼ਾ ਵਸਤੂ ਜ਼ਰੂਰ ਕਰਨਾ, ਠੀਕ ਹੈ? ਤੇ ਬੇਟਾ, ਪੜ੍ਹਨਾ ਸਟਾਰਟ ਕਰਦੇ ਹਾਂ। ਸਭਿਆਚਾਰ ਪਰਿਭਾਸ਼ਾ ਨਿਬੰਧ ਗੁਰਬਖਸ਼ ਸਿੰਘ ਫਰੈਂਕ ਦੀ ਰਚਨਾ ਹੈ। ਸਭਿਆਚਾਰ ਪਰਿਭਾਸ਼ਾ ਨਿਬੰਧ ਵਿੱਚ ਸਭਿਆਚਾਰ ਸ਼ਬਦ ਨੂੰ ਪਰਿਭਾਸ਼ਿਤ ਕਰਨ ਲਈ ਇਹ ਜਾਣਨਾ ਜ਼ਰੂਰੀ ਹੈ ਕਿ ਸਭਿਆਚਾਰ ਦੋ ਸ਼ਬਦਾਂ ਦੇ ਮੇਲ ਤੋਂ ਬਣਿਆ ਹੈ, ਸਭਿਆ ਪਲੱਸ ਆਚਾਰ। ਸਭਿਆ ਦਾ ਅਰਥ ਹੈ ਨਿਯਮਬੱਧਤਾ ਅਤੇ ਆਚਾਰ ਦਾ ਅਰਥ ਹੈ ਆਚਰਣ, ਜਿਸ ਦਾ ਭਾਵ ਹੈ ਜੀਵਨ ਦਾ ਉਹ ਚਰਿੱਤਰ ਜੋ ਕਿਸੇ ਨਿਯਮਬੱਧਤਾ ਦਾ ਧਾਰਨੀ ਹੁੰਦਾ ਹੈ। ਨਿਯਮਬੱਧਤਾ ਕੀ ਹੁੰਦੀ ਹੈ? ਅਸੀਂ ਆਪਣੇ ਨਿਯਮ ਵਿੱਚ ਰਹਿੰਦੇ ਹਾਂ ਤੇ ਤਾਂ ਹੀ ਅਸੀਂ ਇੱਕ ਦੂਜੇ ਨੂੰ ਸੇਵ ਕਰ ਸਕਦੇ ਹਾਂ, ਠੀਕ ਹੈ? ਹੁਣ ਵੇਖੋ, ਕੋਈ ਵੀ ਬੁਰਾ ਕੰਮ ਹੈ ਨਾ ਬੇਟਾ, ਉਹਦੀ ਸਜ਼ਾ ਮਿਲਦੀ ਹੈ, ਠੀਕ ਹੈ? ਕੋਈ ਚੋਰੀ ਕਰ ਲਓ, ਕੋਈ ਡਾਕਾ ਮਾਰ ਲਓ, ਕਿਸੇ ਦਾ ਕਤਲ ਕਰ ਲਓ, ਇਹ ਸਾਰੇ ਬੁਰੇ ਕੰਮ ਨੇ, ਠੀਕ ਹੈ? ਇਹਨਾਂ ਦੀ ਸਜ਼ਾ ਮਿਲਦੀ ਹੈ। ਜੇਕਰ ਅਸੀਂ ਆਪਣੀ ਲਾਈਫ ਨੂੰ ਨਿਯਮਬੱਧਤਾ ਦੇ ਅਕੋਰਡਿੰਗਲੀ ਜੀਵਾਂਗੇ ਤਾਂ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਹੁੰਦੀ। ਇਸ ਕਰਕੇ ਜਿਹੜਾ ਸੱਭਿਆਚਾਰ ਹੈ ਨਾ, ਉਹ ਸਾਨੂੰ ਨਿਯਮਬੱਧਤਾ ਸਿਖਾਉਂਦੀ ਹੈ, ਠੀਕ ਹੈ? ਇਸ ਵਿੱਚ ਜੀਵਨ ਗੁਜ਼ਾਰਨ ਲਈ ਅਜਿਹੇ ਨਿਯਮ ਅਤੇ ਅਸੂਲ ਅਪਣਾਏ ਜਾਂਦੇ ਹਨ ਜਿਨ੍ਹਾਂ ਨੂੰ ਸਾਰੇ ਲੋਕਾਂ ਦੁਆਰਾ ਪ੍ਰਵਾਨ ਕੀਤਾ ਹੈ। ਹਿੰਦੀ ਵਿੱਚ ਸੱਭਿਆਚਾਰ ਲਈ ਸੰਸਕ੍ਰਿਤ ਸ਼ਬਦ ਵਰਤਿਆ ਜਾਂਦਾ ਹੈ ਅਤੇ ਅੰਗਰੇਜ਼ੀ ਵਿੱਚ ਸੱਭਿਆਚਾਰ ਨੂੰ ਕਲਚਰ ਕਿਹਾ ਜਾਂਦਾ ਹੈ। ਸੱਭਿਆਚਾਰ ਪਰਿਭਾਸ਼ਾ ਨਿਬੰਧ ਨੂੰ ਹੇਠ ਲਿਖੇ ਪੱਖਾਂ ਦੁਆਰਾ ਸਮਝਿਆ ਜਾ ਸਕਦਾ ਹੈ। ਬੇਟਾ, ਇਸ ਲੈਸਨ ਵਿੱਚ, ਇਸ ਨਿਬੰਧ ਵਿੱਚ ਸਿਰਫ ਇੱਕ ਟੌਪਿਕ ਲਿਆ ਹੈ ਕਿ ਸੱਭਿਆਚਾਰ ਦੀ ਪਰਿਭਾਸ਼ਾ, ਕਿਉਂਕਿ ਕਾਫੀ ਜ਼ਿਆਦਾ ਰਿਸਰਚ ਕਰਨ ਤੋਂ ਬਾਅਦ ਵੀ ਇਹਦੀ ਪਰਫੈਕਟ ਜਿਹੜੀ ਹੈ ਐਗਜ਼ਾਮਪਲ ਨਹੀਂ ਲੱਭਦੀ, ਪਰਿਭਾਸ਼ਾ ਨਹੀਂ ਲੱਭਦੀ, ਤੇ ਉਸ ਚੀਜ਼ ਨੂੰ ਇਸ ਚੈਪਟਰ ਵਿੱਚ ਬਹੁਤ ਹੀ ਡੀਪਲੀ ਡਿਸਕਸ ਕੀਤਾ ਗਿਆ ਤੇ ਫਿਰ ਲਾਸਟ ਵਿੱਚ ਜਿਹੜੀ ਹੈ ਇੱਕ ਨਵੀਂ ਐਗਜ਼ਾਮਪਲ ਸਾਹਮਣੇ ਆਂਦੀ ਹੈ, ਪਰਿਭਾਸ਼ਾ ਸਾਹਮਣੇ ਆਂਦੀ ਹੈ, ਠੀਕ ਹੈ? ਨੰਬਰ 1, ਇੱਕ ਬਹੁਤ ਵਿਸ਼ਾਲ ਸੰਕਲਪ। ਕਹਿੰਦੇ ਕਿ ਸੱਭਿਆਚਾਰ ਆਪਣੇ ਆਪ ਵਿੱਚ ਇੱਕ ਬਹੁਤ ਹੀ ਵਿਸ਼ਾਲ ਸੰਕਲਪ ਹੈ। ਹੁਣ ਜੇ ਮੰਨਿਆ ਜਾਵੇ, ਜਦੋਂ ਦੀ ਹੋਂਦ ਆਈ ਹੈ ਨਾ ਇਨਸਾਨ ਦੀ, ਉਦੋਂ ਦਾ ਹੀ ਸਾਡੇ ਨਾਲ ਹੀ ਸੱਭਿਆਚਾਰ ਵੀ ਚੱਲ ਰਿਹਾ, ਠੀਕ ਹੈ? ਇਸ ਕਰਕੇ ਕਹਿੰਦੇ ਕਿ ਇਹ ਬਹੁਤ ਹੀ ਵਿਸ਼ਾਲ ਸੰਕਲਪ ਹੈ, ਠੀਕ ਹੈ, ਜਿਸ ਵਿੱਚ ਲੋਕਾਂ ਦਾ ਸਮੂਹ ਜਾਂ ਮਨੁੱਖੀ ਸਮਾਜ ਆਉਂਦਾ ਹੈ। ਮਨੁੱਖੀ ਸਮਾਜ ਵਿੱਚ ਲੋਕਾਂ ਦੇ ਜੀਵਨ ਨਾਲ ਸੰਬੰਧਿਤ ਉਹ ਸਾਰੀਆਂ ਕਿਰਿਆਵਾਂ ਅਤੇ ਉਹਨਾਂ ਨੂੰ ਕਰਨ ਲਈ ਵਰਤੇ ਜਾਂਦੇ ਢੰਗ ਆਉਂਦੇ ਹਨ ਜੋ ਉਸ ਨੂੰ ਦੂਜੇ ਮਨੁੱਖੀ ਸਮਾਜ ਤੋਂ ਵੱਖ ਕਰਦੇ ਨੇ। ਮਨੁੱਖੀ ਸਮਾਜ, ਜਿਸ ਤਰ੍ਹਾਂ ਇੰਡੀਆ ਦਾ ਕਲਚਰ ਹੋਰ ਹੈ, ਅਮੈਰੀਕਾ ਦਾ ਕਲਚਰ ਹੋਰ ਹੈ। ਜਿੱਥੇ ਵੀ ਚਲ ਜਾਓ, ਉੱਥੇ ਸਾਡਾ ਜਿਹੜਾ ਕਲਚਰ ਹੈ ਅਲੱਗ-ਅਲੱਗ ਹੋਏਗਾ, ਠੀਕ ਹੈ। ਉਹ ਕੀ ਕਰਦੇ ਆ ਕਿ ਮਨੁੱਖੀ ਸਮਾਜ ਤੋਂ ਇਹ ਜਿਹੜੀਆਂ ਚੀਜ਼ਾਂ ਨੇ, ਇਹ ਵੱਖ ਕਰਦੀਆਂ, ਠੀਕ ਹੈ। ਸੱਭਿਆਚਾਰ ਇੱਕ ਕੁਦਰਤੀ ਵਰਤਾਰਾ ਹੈ। ਜਿਸ ਤਰ੍ਹਾਂ ਕਿ ਅਸੀਂ ਕਹਿੰਦੇ ਹਾਂ ਕਿ ਮਨੁੱਖ ਇੱਕ ਸਮਾਜਿਕ ਪ੍ਰਾਣੀ ਹੈ, ਠੀਕ ਹੈ। ਹੁਣ ਇਹ ਕੁਦਰਤੀ ਵਰਤਾਰਾ, ਇਹ ਕੁਦਰਤ ਨੇਚਰ ਨੇ ਸਾਰੀਆਂ ਚੀਜ਼ਾਂ ਬਣਾਈਆਂ। ਇਨਸਾਨ ਹੋਂਦ ਵਿੱਚ ਆਇਆ, ਉਹਨੇ ਇੱਕ ਗਰੁੱਪ ਵਿੱਚ ਮਤਲਬ ਜੀਣਾ ਸਿੱਖਿਆ, ਠੀਕ ਹੈ। ਇਹ ਕੀ ਹੈ? ਕੁਦਰਤੀ ਵਰਤਾਰਾ ਹੈ। ਇਹ ਸਭਿਅਤਾ ਦਾ ਉਹ ਸੁਤੰਤਰ ਅਤੇ ਸੁੰਦਰ ਢਾਂਚਾ ਹੈ ਜਿਸ ਵਿੱਚ ਲੋਕਾਂ ਦਾ ਰਹਿਣ ਸਹਿਣ, ਰੀਤੀ ਰਿਵਾਜ, ਖਾਣ ਪੀਣ, ਪਹਿਰਾਵੇ, ਬੋਲੀ ਅਤੇ ਵਿਸ਼ਵਾਸ ਸ਼ਾਮਿਲ ਹੁੰਦੇ ਹਨ। ਵਿਸ਼ਵਾਸ ਕੀ ਮਤਲਬ ਕਿਸੇ ਚੀਜ਼ 'ਤੇ ਅਸੀਂ ਯਕੀਨ ਕਰਦੇ, ਜਿਸ ਤਰ੍ਹਾਂ ਸਾਡੇ ਲੋਕਾਂ ਦਾ ਯਕੀਨ ਹੈ ਕਿ ਅਸੀਂ ਰੱਬ ਦਾ ਨਾਂ ਲੈਂਦੇ ਹਾਂ ਅਤੇ ਰੱਬ ਜਿਹੜਾ ਕਣ ਕਣ ਵਿੱਚ ਸਮਾਇਆ ਹੋਇਆ, ਇਹ ਸਾਡਾ ਵਿਸ਼ਵਾਸ ਹੈ। ਸਾਡਾ ਪਹਿਰਾਵਾ, ਸਾਡੀ ਬੋਲੀ ਤੋਂ ਸਾਡੇ ਰੀਤੀ ਰਿਵਾਜ ਜਿਹੜੇ ਉਹ ਝਲਕ ਕੇ ਆਉਂਦਾ, ਸਾਡਾ ਸੱਭਿਆਚਾਰ ਝਲਕ ਕੇ ਆਉਂਦਾ, ਠੀਕ ਹੈ। ਸਮਾਜ ਵਿੱਚ ਰਹਿ ਰਿਹਾ ਮਨੁੱਖ ਜਿਨ੍ਹਾਂ ਯੋਗਤਾਵਾਂ, ਆਦਤਾਂ, ਰੁਚੀਆਂ ਅਤੇ ਵਰਤਾਰੇ ਬਾਰੇ ਸਿੱਖਦਾ ਹੈ, ਉਹ ਸਭ ਕੁਝ ਸੱਭਿਆਚਾਰ ਦੇ ਘੇਰੇ ਵਿੱਚ ਹੀ ਆ ਜਾਂਦੇ। ਹੁਣ ਅਸੀਂ ਸਮਾਜ ਵਿੱਚ ਰਹਿ ਕੇ ਅਸੀਂ ਪੜ੍ਹਦੇ ਹਾਂ, ਸਾਨੂੰ ਯੋਗਤਾ ਮਿਲਦੀ ਹੈ, ਸਾਡੀਆਂ ਆਦਤਾਂ ਦਾ ਸੁਧਾਰ ਹੁੰਦਾ, ਸਾਡੀਆਂ ਰੁਚੀਆਂ ਅਤੇ ਵਰਤਾਰੇ ਬਾਰੇ ਅਸੀਂ ਸਿੱਖਦੇ ਹਾਂ। ਕਿੱਥੋਂ ਤੋਂ ਸਿੱਖਦੇ ਹਾਂ? ਸਮਾਜ ਵਿੱਚ ਰਹਿ ਕੇ, ਠੀਕ ਹੈ। ਮਨੁੱਖ ਇੱਕ ਸਮਾਜਿਕ ਪ੍ਰਾਣੀ ਹੈ, ਜਿਸ ਕਾਰਨ ਉਹ ਸਭਿਅਤਾ ਤੋਂ ਬਿਨਾਂ ਨਹੀਂ ਰਹਿ ਸਕਦਾ। ਸਭਿਅਤਾ ਤੋਂ ਸੱਖਣੇ ਮਨੁੱਖ ਦੀ ਦਸ਼ਾ ਉਸ ਮੱਛੀ ਵਾਂਗ ਹੋ ਜਾਵੇਗੀ ਜਿਹੜੀ ਪਾਣੀ ਤੋਂ ਬਿਨਾਂ ਤੜਫਦੀ ਹੈ। ਜਿਸ ਤਰ੍ਹਾਂ ਕਿ ਇੱਕ ਮੱਛੀ ਜਿਹੜੀ ਹੈ, ਇੱਕ ਫਿਸ਼ ਆ, ਉਹ ਹਮੇਸ਼ਾ ਪਾਣੀ ਵਿੱਚ ਰਹਿੰਦੀ ਹੈ ਕਿਉਂਕਿ ਉਹਦਾ ਜੀਵਨ ਹੀ ਪਾਣੀ ਹੈ, ਠੀਕ ਹੈ। ਇਸੇ ਤਰ੍ਹਾਂ ਮਨੁੱਖ ਕੀ ਹੈ? ਇੱਕ ਸਮਾਜਿਕ ਪ੍ਰਾਣੀ ਹੈ ਅਤੇ ਸਮਾਜ ਵਿੱਚ ਰਹਿੰਦੇ ਹੋਏ ਹੀ ਉਹ ਆਪਣੇ ਜੀਵਨ ਨੂੰ ਸਕਸੈਸਫੁਲ ਬਣਾ ਸਕਦਾ ਹੈ ਅਤੇ ਇੱਥੇ ਹੀ ਸਾਡਾ ਸੱਭਿਆਚਾਰ ਸ਼ੁਰੂ ਹੋ ਜਾਂਦਾ, ਠੀਕ ਹੈ। ਸੈਕਿੰਡ, ਨਿਵੇਕਲੀ ਪਹਿਚਾਣ ਕਰਵਾਉਣ ਵਾਲਾ ਅੰਸ਼। ਨਿਵੇਕਲੀ ਦਾ ਮਤਲਬ ਹੁੰਦਾ ਵੱਖਰੀ। ਹੁਣ ਕੋਈ ਵੀ ਲੈ ਲਓ, ਸਪੈਸ਼ਲੀ ਪੰਜਾਬ ਦੇ ਲੋਕਾਂ ਨੂੰ ਦੂਰ ਤੋਂ ਹੀ ਪਛਾਣ ਲੈਣਗੇ ਕਿ ਇਹ ਪੰਜਾਬੀ ਹੈ, ਠੀਕ ਹੈ। ਅਮੈਰੀਕਾ ਦੇ ਲੋਕ ਜਿਹੜੇ ਦੂਰ ਤੋਂ ਪਛਾਣੇ ਜਾਂਦੇ ਕਿ ਇਹ ਅਮੈਰੀਕਾ ਤੋਂ ਆਏ ਨੇ, ਠੀਕ ਹੈ। ਇਸ ਕਰਕੇ ਹਰ ਇੱਕ ਜਿਹੜੀ ਸਭਿਅਤਾ ਉਹਦੀ ਵੱਖਰੀ ਪਛਾਣ ਹੈ, ਠੀਕ ਹੈ ਬੇਟਾ। ਸਮਾਜ ਵਿੱਚ ਬਹੁਤ ਸਾਰੇ ਲੋਕਾਂ ਦੇ ਸਮੂਹ ਰਹਿੰਦੇ ਹਨ ਅਤੇ ਇਹਨਾਂ ਸਮੂਹਾਂ ਵਿੱਚ ਰਹਿ ਰਹੇ ਹਰ ਇੱਕ ਮਨੁੱਖ ਦੀ ਵੱਖਰੀ ਪਛਾਣ ਹੁੰਦੀ ਹੈ, ਜੋ ਉਸ ਦੇ ਆਪਣੇ ਸੱਭਿਆਚਾਰ ਕਾਰਨ ਹੀ ਬਣਦੀ ਹੈ। ਲੋਕਾਂ ਦਾ ਰਹਿਣ ਸਹਿਣ, ਰੀਤੀ ਰਿਵਾਜ, ਖਾਣ ਪੀਣ, ਪਹਿਰਾਵਾ ਅਤੇ ਬੋਲੀ ਉਸ ਦੇ ਵੱਖਰੇਪਣ ਨੂੰ ਦਰਸਾਉਂਦੇ ਹਨ, ਠੀਕ ਹੈ। ਇਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਕਿਸੇ ਜਨ ਸਮੂਹ ਦੀ ਵੱਖਰੀ ਪਹਿਚਾਣ ਕਰਾਉਣ ਵਾਲੇ ਅੰਸ਼ ਹੀ ਸੱਭਿਆਚਾਰ ਦੇ ਅੰਸ਼ ਹੁੰਦੇ ਹਨ ਅਤੇ ਇਹਨਾਂ ਅੰਸ਼ਾਂ ਦੇ ਸਮੂਹ ਨੂੰ ਹੀ ਸੱਭਿਆਚਾਰ ਕਹਿੰਦੇ ਹਨ, ਠੀਕ ਹੈ। ਨੰਬਰ 3, ਸੱਭਿਆਚਾਰਕ ਸ਼ਬਦ ਦੀ ਵੱਖ-ਵੱਖ ਵਰਤੋਂ। ਕਹਿੰਦੇ ਕਿ ਸੱਭਿਆਚਾਰ ਦੀ ਕਿਸੇ ਉਚਿਤ ਅਤੇ ਵਿਗਿਆਨਿਕ ਪਰਿਭਾਸ਼ਾ ਨੂੰ ਜਾਣਨ ਤੋਂ ਪਹਿਲਾਂ ਸਾਡੇ ਲਈ ਇਸ ਦੀ ਵੱਖ-ਵੱਖ ਵਰਤੋਂ ਬਾਰੇ ਜਾਣ ਲੈਣਾ ਜ਼ਰੂਰੀ ਹੈ। ਬੇਟਾ, ਇੱਥੇ ਤਿੰਨ ਵਾਰੀ ਲਿਖਿਆ ਗਿਆ, ਦੋ ਵਾਰੀ ਲਿਖਣਾ। ਵੱਖ-ਵੱਖ ਵਰਤੋਂ ਬਾਰੇ ਜਾਣ ਲੈਣਾ ਜ਼ਰੂਰੀ ਹੈ। ਸੱਭਿਆਚਾਰ ਸ਼ਬਦ ਨੂੰ ਭਾਵਵਾਚੀ ਅਰਥਾਂ ਵਿੱਚ ਵੀ ਲਿਆ ਜਾਂਦਾ ਹੈ, ਜਿਵੇਂ ਮਨੁੱਖੀ ਸੱਭਿਆਚਾਰ, ਜਾਂ ਸੰਸਾਰ ਸੱਭਿਆਚਾਰ, ਠੀਕ ਹੈ, ਜਾਂ ਮਨੁੱਖੀ ਸੱਭਿਆਚਾਰ ਵੀ ਕਹਿ ਸਕਦੇ ਜਾਂ ਸੰਸਾਰ, ਤੇ ਸੰਸਾਰ ਜਿਹੜਾ ਮਨੁੱਖ ਨਾਲ ਹੀ ਬਣਿਆ ਨਾ, ਠੀਕ ਹੈ, ਮਨੁੱਖੀ ਸੱਭਿਆਚਾਰ ਕਹਿ ਲਓ ਜਾਂ ਸੰਸਾਰ ਸੱਭਿਆਚਾਰ ਕਹਿ ਲਓ, ਠੀਕ ਹੈ। ਪਰ ਸੱਭਿਆਚਾਰ ਦਾ ਸੰਬੰਧ ਹਮੇਸ਼ਾ ਕਿਸੇ ਜਨ ਸਮੂਹ ਜਾਂ ਸਮਾਜ ਨਾਲ ਹੁੰਦਾ ਹੈ, ਜਿਵੇਂ ਕਿ ਰੋਮਨ, ਯੂਨਾਨੀ ਤੇ ਮਿਸਰੀ, ਠੀਕ ਹੈ। ਇਹ ਸਾਰੇ ਅਲੱਗ-ਅਲੱਗ ਨੇ, ਠੀਕ ਹੈ। ਰੋਮਨ ਦਾ ਅਲੱਗ ਹੈ ਸੱਭਿਆਚਾਰ, ਯੂਨਾਨੀਆਂ ਦਾ ਅਲੱਗ ਹੈ ਤੇ ਮਿਸਰੀਆਂ ਦਾ ਅਲੱਗ ਹੈ। ਓਕੇ ਬੇਟਾ, ਨੰਬਰ 4 ਹੈ ਨਾ ਬੇਟਾ, ਨੰਬਰਿੰਗ ਲਿਖ ਲੈਣਾ, ਇਹ ਨੰਬਰ 4 ਹੈ ਤੇ ਇਹਦੇ ਅਕੋਰਡਿੰਗਲੀ ਨੀਚੇ ਸਾਰੇ ਤੁਸੀਂ ਨੰਬਰ ਲਿਖ ਲੈਣਾ, ਕਿਉਂਕਿ ਅਗਰ ਇੱਥੇ 3 ਹੈ ਤੇ ਇੱਥੇ ਵੀ 3 ਹੈ ਤਾਂ ਅੱਗੇ ਸਾਰੀ ਨੰਬਰਿੰਗ ਗਲਤ ਹੋ ਜਾਏਗੀ। ਓਕੇ,
ਨੈਕਸਟ ਪੁਆਇੰਟ ਹੈ ਉਪ ਸੱਭਿਆਚਾਰ। ਕਹਿੰਦੇ ਕਿ ਕਿਸੇ ਵੀ ਸਮੂਹ ਜਾਂ ਸਮਾਜ ਵਿੱਚ ਰਹਿ ਰਹੇ ਲੋਕਾਂ ਦਾ ਜੀਵਨ ਪੱਧਰ ਅਤੇ ਬਣਤਰ ਇੱਕੋ ਜਿਹੀ ਨਹੀਂ ਹੁੰਦੀ। ਬੇਟਾ, ਆਪਣੇ ਗਲੀ ਮੁਹੱਲੇ ਵਿੱਚ ਵੇਖ ਲਓ, ਕੋਈ ਕਾਫੀ ਜ਼ਿਆਦਾ ਰਿਚ ਤੇ ਕੋਈ ਕਾਫੀ ਜ਼ਿਆਦਾ ਗਰੀਬ ਹੈ। ਬਣਤਰ ਵਿੱਚ, ਸਰੀਰਕ ਬਣਤਰ ਹੈ, ਉਹ ਵੀ ਅਲੱਗ-ਅਲੱਗ ਹੈ, ਕੋਈ ਜ਼ਿਆਦਾ ਸੋਹਣਾ ਹੈ, ਜ਼ਿਆਦਾ ਮਿਡਲ ਵਿੱਚ ਹੈ, ਠੀਕ ਹੈ। ਹਰ ਇੱਕ ਵਿਅਕਤੀ ਆਪਣੇ ਕਿੱਤੇ, ਕਿੱਤੇ ਮਤਲਬ ਕਾਰੋਬਾਰ, ਰੁਤਬੇ, ਜਮਾਤ, ਧਰਮ, ਇਲਾਕੇ, ਵਿੱਦਿਆ ਅਤੇ ਭਾਸ਼ਾ ਕਾਰਨ ਇੱਕ ਦੂਜੇ ਤੋਂ ਵੱਖ ਹੁੰਦਾ ਹੈ, ਠੀਕ ਹੈ। ਹਰ ਇੱਕ ਲੋਕਾਂ ਦਾ ਜਿਹੜਾ ਆਪਣਾ, ਕਈ ਜੋਬ ਕਰਦੇ ਨੇ, ਕਈ ਆਪਣਾ ਕਾਰੋਬਾਰ ਕਰਦੇ ਨੇ, ਕੋਈ ਸਿੱਖ ਹੈ, ਕੋਈ ਈਸਾਈ ਹੈ, ਕੋਈ ਹਿੰਦੂ ਹੈ, ਕੋਈ ਮੁਸਲਮਾਨ ਹੈ, ਠੀਕ ਹੈ। ਵਿੱਦਿਆ ਦਾ ਮਤਲਬ ਕਈਆਂ ਨੇ ਜ਼ਿਆਦਾ ਪੜ੍ਹੇ ਲਿਖੇ ਨੇ, ਕਈ ਘੱਟ ਪੜ੍ਹੇ ਲਿਖੇ ਨੇ, ਕਈਆਂ ਦੀ ਭਾਸ਼ਾ ਜਿਹੜੀ ਇੰਗਲਿਸ਼ ਹੈ, ਕਈਆਂ ਦੀ ਹਿੰਦੀ ਹੈ, ਕਈਆਂ ਦੀ ਪੰਜਾਬੀ ਹੈ। ਮਤਲਬ ਹਰ ਇਨਸਾਨ ਇੱਕ ਦੂਜੇ ਤੋਂ ਵੱਖ ਹੈ, ਠੀਕ ਹੈ। ਲੋਕਾਂ ਦੇ ਇਹ ਸਮੂਹ ਅੱਗੋਂ ਉਪ ਸਮੂਹ ਬਣ ਜਾਂਦੇ ਹਨ। ਭਾਵੇਂ ਇਹਨਾਂ ਉਪ ਸਮੂਹਾਂ ਵਿੱਚ ਥੋੜ੍ਹੀ ਬਹੁਤੀ ਸਾਂਝ ਹੁੰਦੀ ਹੈ, ਪਰ ਇਸ ਵਿੱਚ ਕੁਝ ਵੱਖਰੇ ਤੱਤ ਵੀ ਮਿਲਦੇ ਹਨ, ਜਿਸ ਕਰਕੇ ਇਸ ਨੂੰ ਉਪ ਸੱਭਿਆਚਾਰ ਕਿਹਾ ਜਾਂਦਾ ਹੈ। ਸਾਰੇ ਉਪ ਸੱਭਿਆਚਾਰ ਦੇ ਸਾਂਝੇ ਤੱਤ ਮਿਲ ਕੇ ਮੂਲ ਸੱਭਿਆਚਾਰ ਬਣਾਉਂਦੇ ਹਨ। ਇਸ ਲਈ ਅਸੀਂ ਕਹਿ ਸਕਦੇ ਹਾਂ ਕਿ ਉਪ ਸੱਭਿਆਚਾਰ ਅਸਲ ਵਿੱਚ ਸੱਭਿਆਚਾਰ ਦਾ ਹੀ ਹਿੱਸਾ ਹੁੰਦਾ ਹੈ। ਫਰਕ ਸਿਰਫ ਇੰਨਾ ਹੀ ਹੈ ਕਿ ਜਿੱਥੇ ਸੱਭਿਆਚਾਰ ਦਾ ਸੰਬੰਧ ਕਿਸੇ ਜਨ ਸਮੂਹ ਨਾਲ ਹੁੰਦਾ ਹੈ, ਉੱਥੇ ਉਪ ਸੱਭਿਆਚਾਰ ਸਥਾਨਿਕ ਖੇਤਰਾਂ ਨਾਲ ਸੰਬੰਧਿਤ ਹੁੰਦੀ ਹੈ। ਉਦਾਹਰਨ ਦੇ ਤੌਰ 'ਤੇ ਜੇਕਰ ਅਸੀਂ ਭਾਰਤੀ ਸੱਭਿਆਚਾਰ ਦੀ ਗੱਲ ਕਰੀਏ ਤਾਂ ਬੰਗਾਲੀ, ਪੰਜਾਬੀ, ਗੁਜਰਾਤੀ ਅਤੇ ਮਰਾਠੀ ਇੱਥੋਂ ਦੇ ਉਪ ਸੱਭਿਆਚਾਰ ਹਨ ਅਤੇ ਇਹੀ ਉਪ ਸੱਭਿਆਚਾਰ ਆਪਣੇ ਆਪਣੇ ਖੇਤਰਾਂ ਵਿੱਚ ਰਹਿ ਰਹੇ ਜਨ ਸਮੂਹ ਦੇ ਮੂਲ ਸੱਭਿਆਚਾਰ ਵੀ ਹਨ, ਠੀਕ ਹੈ ਬੇਟਾ। ਨੈਕਸਟ ਹੈ ਸੱਭਿਆਚਾਰ ਇੱਕ ਵੱਡੀ ਇਕਾਈ। ਸੱਭਿਆਚਾਰ ਇੱਕ ਅਜਿਹੀ ਵਿਸ਼ਾਲ ਇਕਾਈ ਹੈ ਜਿਸ ਦੀ ਕੋਈ ਸੀਮਾ ਤੈਅ ਕਰਨਾ ਬਹੁਤ ਹੀ ਮੁਸ਼ਕਲ ਹੈ। ਹੁਣ ਸੱਭਿਆਚਾਰ ਕਦੋਂ ਹੋਂਦ ਵਿੱਚ ਆਇਆ? ਜਦੋਂ ਮਨੁੱਖ ਹੋਂਦ ਵਿੱਚ ਆਇਆ। ਤਾਂ ਮਨੁੱਖ ਕਦੋਂ ਹੋਂਦ ਵਿੱਚ ਆਇਆ? ਜਦੋਂ ਸਾਰਾ ਇਹ ਸੰਸਾਰ ਰਚਿਆ ਗਿਆ, ਠੀਕ ਹੈ। ਖੇਤਰੀ ਆਧਾਰ 'ਤੇ ਸੱਭਿਆਚਾਰ ਪਹਿਲਾਂ ਹੀ ਹੋਂਦ ਵਿੱਚ ਆ ਚੁੱਕੇ ਸਨ, ਜਦ ਕਿ ਪੂਰਬੀ ਅਤੇ ਪੱਛਮੀ ਸੱਭਿਆਚਾਰ ਯੂਰਪੀ ਸੱਭਿਆਚਾਰ ਨਾਲੋਂ ਵਧੇਰੇ ਵਿਸ਼ਾਲ ਹੈ। ਵਿਸ਼ਾਲ ਮਤਲਬ ਵੱਡਾ, ਠੀਕ ਹੈ। ਭਾਵੇਂ ਅਸੀਂ ਮਨੁੱਖੀ ਸੱਭਿਆਚਾਰ ਜਾਂ ਸੰਸਾਰ ਸੱਭਿਆਚਾਰ ਨੂੰ ਭਾਵਵਾਚੀ ਕਿਹਾ ਹੈ, ਪਰ ਸੰਚਾਰ ਦੇ ਸਾਧਨ, ਸੰਚਾਰ ਮਤਲਬ ਜਿਹੜਾ ਅੱਜ ਕੱਲ੍ਹ ਨੈਟਵਰਕ ਇੰਨਾ ਜ਼ਿਆਦਾ ਚੱਲ ਰਿਹਾ, ਸੰਚਾਰ ਦੇ ਸਾਧਨਾਂ ਵਿੱਚ ਆ ਰਹੀ ਕ੍ਰਾਂਤੀ ਕਾਰਨ ਇਹ ਜ਼ਿਆਦਾ ਸਮਾਂ ਭਾਵਵਾਚੀ ਨਹੀਂ ਰਹੇਗਾ ਅਤੇ ਇਸ ਨੂੰ ਸੰਸਾਰ ਸਾਹਿਤ ਦਾ ਨਾਂ ਮਿਲ ਜਾਵੇਗਾ। ਪਹਿਲਾਂ ਇਹਨੂੰ ਮਨੁੱਖੀ ਸੱਭਿਆਚਾਰ ਕਹਿੰਦੇ ਸੀ, ਫਿਰ ਸੰਸਾਰ ਦਾ ਸੱਭਿਆਚਾਰ ਕਹਿੰਦੇ ਨੇ। ਜਿਹੜਾ ਸਾਡਾ ਇੰਟਰਨੈਟ ਦਾ ਜ਼ਮਾਨਾ ਆ ਗਿਆ ਤੇ ਇਹਦੇ ਕਰਕੇ ਕੀ ਕਹਿੰਦੇ ਕਿ ਭਾਵਵਾਚੀ ਨਹੀਂ ਰਿਹਾ, ਇਹ ਸੰਸਾਰ ਸਾਹਿਤ ਬਣ ਗਿਆ, ਠੀਕ ਹੈ। ਨੈਕਸਟ ਹੈ ਪ੍ਰਤੀ ਸੱਭਿਆਚਾਰ। ਜਦੋਂ ਕੋਈ ਸੱਭਿਆਚਾਰ ਆਪਣੇ ਮੂਲ ਸੱਭਿਆਚਾਰ ਦੀਆਂ ਮੂਲ ਧਾਰਨਾਵਾਂ ਦੇ ਉਲਟ ਚਲਾ ਜਾਂਦਾ ਹੈ ਤਾਂ ਉਸ ਨੂੰ ਪ੍ਰਤੀ ਸੱਭਿਆਚਾਰ ਕਿਹਾ ਜਾਂਦਾ ਹੈ। ਇਸ ਦੀ ਸਭ ਤੋਂ ਵੱਡੀ ਉਦਾਹਰਨ ਹਿੱਪੀਵਾਦ ਹੈ। ਸੱਭਿਆਚਾਰ ਦਾ ਮੁੱਖ ਉਦੇਸ਼ ਮਨੁੱਖ ਦਾ ਪਸ਼ੂ ਤੋਂ ਪੂਰਨ ਮਨੁੱਖ ਵੱਲ ਵਿਕਾਸ ਹੈ। ਕਹਿਣ ਦਾ ਮਤਲਬ ਜਿਹੜੀ ਸਾਡੀ ਸੱਭਿਅਤਾ ਹੈ, ਇਹਦਾ ਮੇਨ ਮੋਟਿਵ ਕੀ ਹੈ, ਮੇਨ ਉਦੇਸ਼ ਕੀ ਸੀ ਕਿ ਜਿਹੜਾ ਮਨੁੱਖ ਸੀ ਉਹ ਪਹਿਲਾਂ ਪਸ਼ੂ ਵਾਂਗ ਰਹਿੰਦਾ ਸੀ, ਆਦਿ ਮਾਨਵ ਲਾਈਕ, ਠੀਕ ਹੈ। ਅਤੇ ਪਹਿਲਾਂ ਉਹਨਾਂ ਨੇ ਕੱਚਾ ਮਾਸ ਖਾਣਾ ਸ਼ੁਰੂ ਕੀਤਾ, ਠੀਕ ਹੈ। ਫਿਰ ਉਹਨਾਂ ਨੇ ਅੱਗ ਦੀ ਖੋਜ ਕੀਤੀ, ਫਿਰ ਉਹਨਾਂ ਨੇ ਮਤਲਬ ਪਕਾ ਕੇ ਮਾਸ ਖਾਣਾ ਸ਼ੁਰੂ ਕੀਤਾ, ਇਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ, ਠੀਕ ਹੈ। ਅਤੇ ਫਿਰ ਉਹਨਾਂ ਨੇ ਆਪਣੀ ਬਾਡੀ ਨੂੰ ਢੱਕਣਾ ਸ਼ੁਰੂ ਕੀਤਾ, ਖੱਲ ਦੇ ਕੱਪੜੇ ਬਣਾ ਕੇ ਜਾਂ ਪੱਤਿਆਂ ਨਾਲ ਢੱਕਣਾ ਸ਼ੁਰੂ ਕਰਤਾ। ਇਸ ਦਾ ਮਤਲਬ ਹੈ ਕਿ ਜਿਹੜਾ ਮਨੁੱਖ ਹੈ ਨਾ, ਉਹ ਪਸ਼ੂ ਤੋਂ ਮਨੁੱਖ ਵੱਲ ਵਿਕਾਸ ਕਰ ਰਿਹਾ, ਠੀਕ ਹੈ। ਪਰੰਤੂ ਹਿੱਪੀਵਾਦ ਸੱਭਿਆਚਾਰ ਮਨੁੱਖ ਅੰਦਰ ਪਸ਼ੂ ਵਰਿੱਤੀਆਂ, ਪਸ਼ੂ ਵਰਿੱਤੀਆਂ ਮਤਲਬ ਜਾਨਵਰਾਂ ਦੀਆਂ ਆਦਤਾਂ ਜਾਂ ਰੁਚੀਆਂ ਜਾਂ ਪਾਸ਼ਵੀ ਰੁਚੀਆਂ ਨੂੰ ਉਭਾਰਦਾ ਹੈ, ਇਸ ਲਈ ਇਸ ਨੂੰ ਪ੍ਰਤੀ ਸੱਭਿਆਚਾਰ ਕਹਿੰਦੇ ਹਨ, ਠੀਕ ਹੈ। ਨੈਕਸਟ ਹੈ ਸੱਭਿਆਚਾਰ ਦੀ ਪਰਿਭਾਸ਼ਾ ਲਈ ਔਕੜਾਂ। ਹੁਣ ਸਭ ਤੋਂ ਵੱਡੀ ਔਕੜ ਕੀ ਆ ਰਹੀ ਹੈ, ਕੀ ਮੁਸ਼ਕਲ ਆ ਰਹੀ ਹੈ ਕਿ ਇਹ ਸੱਭਿਆਚਾਰ ਨੂੰ ਇੱਕ ਪਰਫੈਕਟ ਐਗਜ਼ਾਮਪਲ ਨਹੀਂ ਦੇ ਸਕਦੇ, ਠੀਕ ਹੈ। ਸੱਭਿਆਚਾਰ ਲਈ ਇੱਕ ਉਚਿਤ ਪਰਿਭਾਸ਼ਾ ਦੇਣਾ ਬਹੁਤ ਮੁਸ਼ਕਲ ਹੈ, ਕਿਉਂਕਿ ਇਸ ਦੀ ਹਰ ਇੱਕ ਪਰਿਭਾਸ਼ਾ ਵਿੱਚ ਇਸ ਦੇ ਵੱਖ-ਵੱਖ ਅਰਥ ਸਾਡੇ ਸਾਹਮਣੇ ਆਉਂਦੇ ਹਨ ਅਤੇ ਇਸ ਦੇ ਵੱਖ-ਵੱਖ ਅਰਥਾਂ ਨੂੰ ਸਮਝਣ ਦੀ ਇਹ ਸਮੱਸਿਆ ਹਰ ਇੱਕ ਸਮਾਜਿਕ ਵਿਗਿਆਨੀ ਦੀ ਸਾਂਝੀ ਹੈ, ਕਿਉਂਕਿ ਇਹਨਾਂ ਨੂੰ ਸਮੇਂ ਅਤੇ ਸਥਾਨ ਦੇ ਪ੍ਰਸੰਗਾਂ ਵਿੱਚ ਹੀ ਠੀਕ ਸਮਝਿਆ ਜਾ ਸਕਦਾ ਹੈ। ਅੱਜ ਦੇ ਮਨੁੱਖ ਨੂੰ ਕਹੋਗੇ ਕਿ ਤੁਸੀਂ ਆਦਿ ਮਾਨਵ ਦਾ ਸੱਭਿਆਚਾਰ ਦੱਸੋ ਤਾਂ ਉਹਨਾਂ ਨੂੰ ਕਿਸ ਤਰ੍ਹਾਂ ਪਤਾ ਲੱਗੇਗਾ ਸਾਨੂੰ, ਠੀਕ ਹੈ। ਸੱਭਿਆਚਾਰ ਪਰਿਭਾਸ਼ਾ ਨਾਲ ਸੰਬੰਧਿਤ ਇਹ ਸਮੱਸਿਆ ਸਿਰਫ ਸਮਾਜਿਕ ਵਿਗਿਆਨੀਆਂ ਦੇ ਸਾਹਮਣੇ ਹੀ ਆਉਂਦੀ ਹੈ, ਜਦ ਕਿ ਪ੍ਰਾਕਿਰਤਿਕ ਵਿਗਿਆਨੀਆਂ ਵਿੱਚ ਇਹ ਸਮੱਸਿਆ ਨਹੀਂ ਹੁੰਦੀ। ਹੁਣ ਜਿਹੜਾ ਇਹ ਪ੍ਰੋਬਲਮ ਆ ਰਹੀ ਹੈ, ਸਮਾਜਿਕ ਵਿਗਿਆਨੀਆਂ ਦੇ ਸਾਹਮਣੇ ਹੀ ਆ ਰਹੀ ਹੈ ਨਾ, ਸਮਾਜ ਦੇ, ਕਿਉਂਕਿ ਜਿਹੜਾ ਸੱਭਿਆਚਾਰ ਹੈ ਸਮਾਜ ਨਾਲ ਲਿੰਕਡ ਹੈ, ਅਤੇ ਇਹ ਪ੍ਰੋਬਲਮ ਸਮਾਜਿਕ ਵਿਗਿਆਨੀਆਂ ਦੇ ਸਾਹਮਣੇ ਆ ਰਹੀ ਹੈ, ਨਾ ਕਿ ਪ੍ਰਕਿਰਤੀ ਵਿਗਿਆਨੀਆਂ ਦੇ। ਸੱਭਿਆਚਾਰ ਪਰਿਭਾਸ਼ਾ ਦੇਣ ਵਿੱਚ ਦੂਜੀ ਮੁਸ਼ਕਲ ਇਹ ਆ ਰਹੀ ਹੈ ਕਿ ਇਹ ਮਨੁੱਖੀ ਸਮਾਜ ਜਿੰਨੀ ਹੀ ਵਿਸ਼ਾਲ ਅਤੇ ਵਿਆਪਕ ਹੈ। ਕਹਿਣ ਦਾ ਮਤਲਬ ਹੈ ਕਿ ਜਦੋਂ ਦਾ ਮਨੁੱਖ ਹੋਂਦ ਵਿੱਚ ਆਇਆ, ਉਦੋਂ ਦੀ ਉਹਦੀ ਨਾਲ ਸੱਭਿਅਤਾ ਸਟਾਰਟ ਹੋ ਗਈ ਹੈ, ਠੀਕ ਹੈ। ਸੱਭਿਆਚਾਰ ਦੀ ਉਚਿਤ ਅਤੇ ਠੋਸ ਪਰਿਭਾਸ਼ਾ ਦੇਣ ਵਿੱਚ ਤੀਜੀ ਸਮੱਸਿਆ ਇਹ ਹੈ ਕਿ ਸੱਭਿਆਚਾਰ ਦਾ ਅਧਿਐਨ ਮਾਨਵ ਵਿਗਿਆਨ, ਸਮਾਜ ਵਿਗਿਆਨ ਅਤੇ ਮਨੋਵਿਗਿਆਨ ਵਿੱਚ ਕੀਤਾ ਜਾਂਦਾ ਹੈ। ਤਿੰਨਾਂ ਦੇ ਵੱਖ-ਵੱਖ ਛੰਦ ਹਨ, ਤਿੰਨਾਂ ਵਿੱਚ ਇਸ ਦਾ ਸਥਾਨ ਵੱਖਰਾ-ਵੱਖਰਾ ਹੈ ਅਤੇ ਤਿੰਨੇ ਹੀ ਇਸ ਨੂੰ ਵੱਖ-ਵੱਖ ਸਮੱਸਿਆ ਦੇ ਪ੍ਰਸੰਗ ਵਿੱਚ ਦੇਖਦੇ ਹਨ।
ਇਸ ਤੋਂ ਇਲਾਵਾ ਇਤਿਹਾਸ, ਅਰਥ ਸ਼ਾਸਤਰ ਅਤੇ ਰਾਜਨੀਤੀ ਵੀ ਸਿੱਧੇ ਜਾਂ ਅਸਿੱਧੇ ਤੌਰ 'ਤੇ ਸੱਭਿਆਚਾਰ ਦਾ ਹੀ ਅਧਿਐਨ ਕਰਦੇ ਹਨ। ਠੀਕ ਹੈ ਬੇਟਾ। ਨੈਕਸਟ ਹੈ ਸਭ ਤੋਂ ਸਰਲ ਪਰਿਭਾਸ਼ਾ। ਜਨ ਸਧਾਰਨ ਦੇ ਪੱਧਰ 'ਤੇ ਸੱਭਿਆਚਾਰ ਦੀ ਸਭ ਤੋਂ ਸਰਲ ਪਰਿਭਾਸ਼ਾ ਅੰਗਰੇਜ਼ੀ ਦੇ ਸ਼ਬਦ ਕਲਚਰਡ ਤੋਂ ਲਈ ਜਾ ਸਕਦੀ ਹੈ, ਜਿਸ ਦਾ ਅਰਥ ਹੈ ਵਿਹਾਰ ਦੀ ਨਫਾਸਤ। ਇਹ ਸੱਭਿਆਚਾਰ ਦਾ ਬੇਹੱਦ ਸੀਮਤ ਅਰਥ ਹੈ ਅਤੇ ਇਸ ਨੂੰ ਮਾਨਵ ਵਿਗਿਆਨੀ ਸੱਭਿਆਚਾਰ ਦੀ ਬੋਰਡਿੰਗ ਸਕੂਲ ਪਰਿਭਾਸ਼ਾ ਕਹਿੰਦੇ ਹਨ। ਨੈਕਸਟ ਹੈ ਐਡਵਰਡ ਬੀ ਟਾਇਲਰ ਦੀ ਪਰਿਭਾਸ਼ਾ। ਅੰਗਰੇਜ਼ੀ ਮਾਨਵ ਵਿਗਿਆਨੀ ਐਡਵਰਡ ਬੀ ਟਾਇਲਰ ਦੇ ਦੁਆਰਾ ਇੱਕ ਅਜਿਹੀ ਪਰਿਭਾਸ਼ਾ ਦਿੱਤੀ ਗਈ ਹੈ ਜੋ ਥੋੜ੍ਹੀ ਬਹੁਤੀ ਤਬਦੀਲੀ ਨਾਲ ਬਹੁਤ ਸਾਰੀਆਂ ਪੱਛਮੀ ਪਰਿਭਾਸ਼ਾਵਾਂ ਦਾ ਆਧਾਰ ਹੈ। ਟਾਇਲਰ ਦੇ ਅਨੁਸਾਰ ਸੱਭਿਅਤਾ, ਬੇਟਾ ਇਹ ਜਿਹੜੀ ਐਗਜ਼ਾਮਪਲ ਹੈ ਨਾ, ਤੁਸੀਂ ਜਿੰਨੀਆਂ ਵੀ ਦਿੱਤੀਆਂ ਨਾ ਐਗਜ਼ਾਮਪਲ ਐਜ਼ it ਲਿਖਣੀ ਹੈ। ਟਾਇਲਰ ਦੇ ਅਨੁਸਾਰ ਸੱਭਿਆਚਾਰ ਉਹ ਜਟਿਲ ਸਮੂਹ ਹੈ ਜਿਸ ਵਿੱਚ ਗਿਆਨ, ਵਿਸ਼ਵਾਸ, ਕਲਾ, ਨੈਤਿਕਤਾ, ਕਾਨੂੰਨ, ਰੀਤੀ ਰਿਵਾਜ ਤੇ ਹੋਰ ਸਭ ਸਮਰੱਥਾਵਾਂ ਅਤੇ ਆਦਤਾਂ ਆ ਜਾਂਦੀਆਂ ਹਨ, ਜਿਹੜੀਆਂ ਮਨੁੱਖ ਸਮਾਜ ਦਾ ਇੱਕ ਮੈਂਬਰ ਹੋਣ ਦੇ ਨਾਤੇ ਗ੍ਰਹਿਣ ਕਰਦਾ ਹੈ। ਭਾਵੇਂ ਟਾਇਲਰ ਨੇ ਇਸ ਪਰਿਭਾਸ਼ਾ ਵਿੱਚ ਬਹੁਤ ਸਾਰੀਆਂ ਚੀਜ਼ਾਂ ਗਿਣਾ ਦਿੱਤੀਆਂ ਹਨ, ਪਰ ਫਿਰ ਵੀ ਬਹੁਤ ਕੁਝ ਇਸ ਪਰਿਭਾਸ਼ਾ ਵਿੱਚ ਸ਼ਾਮਲ ਨਹੀਂ ਹੋ ਸਕਿਆ।
ਨੈਕਸਟ ਹੈ ਹਿਰਸਕੋਵਿਤਸ ਦੀ ਪਰਿਭਾਸ਼ਾ। ਅਮਰੀਕੀ ਮਾਨਵ ਵਿਗਿਆਨੀ ਹਿਰਨਕੋਵਿਤਸ ਨੇ ਦੋ ਸੰਖੇਪ ਪਰਿਭਾਸ਼ਾ ਦਿੱਤੀਆਂ ਹਨ। ਨੰਬਰ 1, ਸੱਭਿਆਚਾਰ ਵਾਤਾਵਰਣ ਦਾ ਮਨੁੱਖ ਸਿਰਜਿਆ ਭਾਗ ਹੈ। ਨੰਬਰ 2, ਸੱਭਿਆਚਾਰ ਮਨੁੱਖ ਦੇ ਸਿੱਖੇ ਹੋਏ ਭਾਗ ਨੂੰ ਕਹਿੰਦੇ ਹਨ। ਉਪਰੋਕਤ ਪਹਿਲੀ ਪਰਿਭਾਸ਼ਾ ਪ੍ਰਕਿਰਤੀ ਅਤੇ ਮਨੁੱਖ ਵਿੱਚ ਵਿਰੋਧ ਪੈਦਾ ਕਰਦੀ ਹੈ। ਦੂਜੀ ਪਰਿਭਾਸ਼ਾ ਵਿੱਚ ਵਿਰਸੇ ਵਜੋਂ ਮਿਲੇ ਤੇ ਗ੍ਰਹਿਣ ਕੀਤੇ ਵਿਰੋਧ ਨੂੰ ਪਿਛੋਕੜ ਵਿੱਚ ਰੱਖਿਆ ਗਿਆ ਹੈ ਅਤੇ ਇਹ ਟਾਇਲਰ ਦੀ ਪਰਿਭਾਸ਼ਾ ਵਿੱਚ ਵੀ ਸ਼ਾਮਲ ਹੈ, ਜੋ ਕਿ ਅਸਪਸ਼ਟ ਤੇ ਸੀਮਤ ਸੰਕਲਪ ਹੈ। ਠੀਕ ਹੈ। ਨੈਕਸਟ ਹੈ ਕਰੋਬਰ ਅਤੇ ਕਲੰਕਹੋਨ ਦੀ ਪਰਿਭਾਸ਼ਾ। ਸੰਨ 1952 ਵਿੱਚ ਕਰੋਬਰ ਤੇ ਕਲੰਕਹੋਨ ਨੇ ਸੱਭਿਆਚਾਰ ਦੀ ਪਰਿਭਾਸ਼ਾ ਦਿੱਤੀ, ਜਿਸ ਨੂੰ ਸੱਭਿਆਚਾਰ ਦੇ ਪੈਟਰਨ ਦੇ ਸਿਧਾਂਤ ਵਿੱਚ ਰੱਖਿਆ ਜਾਂਦਾ ਹੈ। ਕਰੋਬਰ ਤੇ ਕਲੰਕਹੋਨ ਦੇ ਅਨੁਸਾਰ ਸੱਭਿਆਚਾਰ ਲਈ ਵਿਹਾਰ ਅਤੇ ਵਿਹਾਰ ਲਈ ਪ੍ਰਤੱਖ ਅਤੇ ਪਰੋਖ ਪੈਟਰਨ ਆ ਜਾਂਦੇ ਹਨ, ਜਿਹੜੇ ਪ੍ਰਤੀਕਾਂ ਦੁਆਰਾ ਗ੍ਰਹਿਣ ਕੀਤੇ ਜਾਂਦੇ ਹਨ ਅਤੇ ਦੂਜਿਆਂ ਤੱਕ ਪਹੁੰਚਾਏ ਜਾਂਦੇ ਹਨ, ਅਤੇ ਇਹਨਾਂ ਵਿੱਚ ਮਨੁੱਖ ਸਿਰਜੀਆਂ ਵਸਤੂਆਂ ਵੀ ਆ ਜਾਂਦੀਆਂ ਹਨ ਜਿਹੜੀਆਂ ਉਹਨਾਂ ਨੂੰ ਸਾਕਾਰ ਕਰਦੀਆਂ ਹਨ। ਇਹ ਪਰਿਭਾਸ਼ਾ ਪਹਿਲੀਆਂ ਨਾਲੋਂ ਕਿਤੇ ਜ਼ਿਆਦਾ ਭਰਪੂਰ ਹੈ। ਇਸ ਵਿੱਚ ਪੈਟਰਨ ਦੀ ਗੱਲ ਕੀਤੀ ਗਈ ਹੈ, ਜਿਸ ਦਾ ਅਰਥ ਹੈ ਸੱਭਿਆਚਾਰ ਵਿਚਲੇ ਤੱਤ ਮਿਲ ਕੇ ਪੈਟਰਨ ਬਣਾਉਂਦੇ ਹਨ। ਇਹ ਪੈਟਰਨਾਂ ਦੇ ਪ੍ਰਤੱਖ ਅਤੇ ਪਰੋਖ ਹੋਣ ਵੱਲ ਇਸ਼ਾਰਾ ਕਰਕੇ ਵਿਹਾਰ ਅਤੇ ਵਿਹਾਰ ਪਿੱਛੇ ਕੰਮ ਕਰਦੇ ਵਿਚਾਰ ਦੋਹਾਂ ਨੂੰ ਲਿਆ ਗਿਆ ਹੈ।
ਦੂਜੀ ਗੱਲ ਇਸ ਵਿੱਚ ਪ੍ਰਤੀਕਾਂ ਦੀ ਕੀਤੀ ਗਈ ਹੈ, ਜੋ ਸੱਭਿਆਚਾਰ ਦਾ ਪ੍ਰਮੁੱਖ ਲੱਛਣ ਹੈ, ਜੋ ਕਿ ਟਾਇਲਰ ਦੀ ਪਰਿਭਾਸ਼ਾ ਵਿੱਚ ਅਸਪਸ਼ਟ ਗੱਲ ਨੂੰ ਸਪਸ਼ਟ ਕਰਦੀ ਹੈ। ਤੀਜਾ, ਇਸ ਵਿੱਚ ਪਦਾਰਥਕ ਵਸਤੂਆਂ ਦੀ ਵੀ ਗੱਲ ਕੀਤੀ ਗਈ ਹੈ, ਜੋ ਪਹਿਲੀਆਂ ਪਰਿਭਾਸ਼ਾ ਵਿੱਚ ਗਾਇਬ ਸੀ। ਨੈਕਸਟ ਹੈ ਕਲਾਈਡ ਕਲੰਕਹੋਨ ਤੇ ਵਿਲੀਅਮ ਕੈਲੀ ਦੀ ਪਰਿਭਾਸ਼ਾ। ਇਹਨਾਂ ਅਨੁਸਾਰ ਸੱਭਿਆਚਾਰ ਦੀ ਪਰਿਭਾਸ਼ਾ ਇਸ ਤਰ੍ਹਾਂ ਹੈ: ਰਹਿਣੀ ਬਹਿਣੀ ਦੇ ਉਹ ਸਾਰੇ ਪ੍ਰਤੱਖ ਤੇ ਪਰੋਖ, ਤਾਰਕਿਕ, ਅਤਾਰਕਿਕ ਅਤੇ ਤਰਕਹੀਣ ਡਿਜ਼ਾਈਨ ਸ਼ਾਮਲ ਹੁੰਦੇ ਹਨ, ਜਿਹੜੇ ਇਤਿਹਾਸਿਕ ਤੌਰ 'ਤੇ ਸਿਰਜੇ ਗਏ ਹੁੰਦੇ ਹਨ ਅਤੇ ਕਿਸੇ ਨਿਸ਼ਚਿਤ ਸਮੇਂ ਮਨੁੱਖੀ ਵਿਹਾਰ ਲਈ ਸੰਭਾਵੀ ਰਾਹ ਦਿਖਾਵੇ ਵਜੋਂ ਹੋਂਦ ਵਿੱਚ ਆਉਂਦੇ ਹਨ। ਉਪਰੋਕਤ ਪਰਿਭਾਸ਼ਾ ਭਾਵੇਂ ਇਤਿਹਾਸਿਕਤਾ ਦੇ ਅੰਸ਼ ਉੱਤੇ ਜ਼ੋਰ ਦਿੰਦੀਆਂ ਹਨ, ਪਰ ਇਹ ਇਤਿਹਾਸਿਕਤਾ ਨੂੰ ਅਨਿਸ਼ਚਿਤ ਰਹਿਣ ਦਿੰਦੀਆਂ ਹਨ। ਇਤਿਹਾਸਿਕਤਾ ਦਾ ਨਿਸ਼ਚਿਤ ਅਰਥ ਤਦ ਹੀ ਨਿਕਲੇਗਾ ਜੇਕਰ ਸਮਾਜ ਵਿਚਲੀ ਨਿਰੰਤਰਤਾ ਨੂੰ ਨਿਰੰਤਰਤਾ ਭੰਗ ਹੋਣ ਦੇ ਪੜਾਅ ਵਿੱਚ ਰੱਖ ਕੇ ਵੇਖਿਆ ਜਾਵੇ। ਨੈਕਸਟ ਹੈ ਕਦਰਾਂ ਕੀਮਤਾਂ ਦਾ ਸਿਸਟਮ। ਕਰੋਬਰ ਤੇ ਕਲੰਕਹੋਨ ਦੀ ਪਰਿਭਾਸ਼ਾ ਵਿੱਚ ਕਦਰਾਂ ਕੀਮਤਾਂ ਦਾ ਅੰਸ਼ ਵੀ ਸਾਹਮਣੇ ਆਉਂਦਾ ਹੈ। ਕਈ ਸਮਾਜ ਵਿਗਿਆਨੀਆਂ ਨੇ ਸੱਭਿਆਚਾਰ ਨੂੰ ਕਦਰਾਂ ਕੀਮਤਾਂ ਦਾ ਸਿਸਟਮ ਵੀ ਕਿਹਾ ਹੈ, ਜਾਂਦਾ ਨਹੀਂ ਵੀ ਕਿਹਾ ਹੈ, ਇੱਥੇ ਜਾਂਦਾ ਨਹੀਂ ਆਉਣਾ, ਠੀਕ ਹੈ। ਇਹ ਕਦਰਾਂ ਕੀਮਤਾਂ ਸੱਭਿਆਚਾਰ ਦੀ ਉਚਿਤ ਤੇ ਢੁਕਵੀਂ ਪਰਿਭਾਸ਼ਾ ਲੱਭਣ ਵਿੱਚ ਸਹਾਇਕ ਸਿੱਧ ਹੋ ਸਕਦੀ ਹੈ। ਜੇਕਰ ਧਿਆਨ ਨਾਲ ਵੇਖਿਆ ਜਾਵੇ ਤਾਂ ਕਦਰਾਂ ਕੀਮਤਾਂ ਸਮਾਜਿਕ ਵਰਤਾਰਾ ਹੀ ਹੁੰਦੀਆਂ ਹਨ। ਇਹ ਪਦਾਰਥਕ ਤੇ ਗੈਰ ਪਦਾਰਥਕ ਵੀ ਹੁੰਦੀਆਂ ਹਨ। ਜੇਕਰ ਅਸੀਂ ਕਦਰਾਂ ਕੀਮਤਾਂ ਦੀ ਵਸਤੂਪਰਕਤਾ ਨੂੰ ਤੇ ਸਮਾਜਿਕਤਾ ਨੂੰ ਮੰਨ ਲਈਏ ਤਾਂ ਇਹਨਾਂ ਦੇ ਹੋਂਦ ਵਿੱਚ ਆਉਣ ਅਤੇ ਖਤਮ ਹੋ ਜਾਣ ਜਾਂ ਬਦਲ ਜਾਣ ਦੇ ਕਾਰਨ ਨੂੰ ਵਸਤੂਪਰਕ ਢੰਗ ਨਾਲ ਨਿਸ਼ਚਿਤ ਕੀਤਾ ਜਾ ਸਕਦਾ ਹੈ। ਕਹਿਣ ਦਾ ਭਾਵ ਹੈ ਕਿ ਜਿਹੜੇ ਕਦਰਾਂ ਕੀਮਤਾਂ ਨਾ, ਇਹਦੇ ਤੋਂ ਅਸੀਂ ਸੱਭਿਆਚਾਰ ਦੀ ਕੁਝ ਹੱਦ ਤੱਕ ਸਪਸ਼ਟ ਉਦਾਹਰਨ ਲੈ ਸਕਦੇ ਹਾਂ, ਐਗਜ਼ਾਮਪਲ ਲੈ ਸਕਦੇ ਹਾਂ, ਪਰਿਭਾਸ਼ਾ ਲੈ ਸਕਦੇ ਹਾਂ। ਹੁਣ ਸਭ ਤੋਂ ਲਾਸਟ ਵਿੱਚ ਹੈ ਨਵੀਂ ਪਰਿਭਾਸ਼ਾ। ਬੇਟਾ, ਕਦੀ ਇਹ ਹੁੰਦਾ ਕਿ ਬੱਚਾ ਇਹ ਸੋਚਦਾ ਕਿ ਬਾਕੀ ਸਾਰੇ ਪੁਆਇੰਟ ਮੈਂ ਲਿਖ ਲੈਣਾ ਤੇ ਇਹ ਲਾਸਟ ਵਿੱਚ ਰਹਿਣ ਦੇਣਾ, ਪਰ ਇੱਥੇ ਤੁਸੀਂ ਕੀ ਕਰਨਾ ਕਿ ਨਵੀਂ ਪਰਿਭਾਸ਼ਾ ਜਿਹੜੀ ਅਸੀਂ ਇੰਨਾ ਨਿਚੋੜ ਕੱਢ ਕੇ ਲਿਖੀ ਹੈ, ਉਹਨੂੰ ਤੁਸੀਂ ਮਿਸ ਨਹੀਂ ਕਰਨਾ, ਠੀਕ ਹੈ। ਇਹ ਸਾਰੇ ਪੁਆਇੰਟ ਲਿਖਣੇ, ਤੁਹਾਡੇ ਨੀਅਰ ਅਬਾਊਟ 14 ਜਿਹੜੇ ਪੁਆਇੰਟ ਬਣ ਗਏ ਨੇ, ਜੋ ਕਿ ਤੁਹਾਨੂੰ ਈਜ਼ੀਲੀ ਜਿਹੜੇ 20 ਮਾਰਕਸ ਦਿਲਾ ਸਕਦੇ ਨੇ, ਠੀਕ ਹੈ। ਹਾਂਜੀ, ਨਵੀਂ ਪਰਿਭਾਸ਼ਾ ਨੂੰ ਤੁਸੀਂ ਮਿਸ ਨਹੀਂ ਕਰਨਾ। ਕਦਰਾਂ ਕੀਮਤਾਂ ਦੇ ਆਧਾਰ ਤੇ ਸੱਭਿਆਚਾਰ ਨੂੰ ਇਸ ਤਰ੍ਹਾਂ ਪਰਿਭਾਸ਼ਿਤ ਕੀਤਾ ਜਾ ਸਕਦਾ ਹੈ। ਕਹਿੰਦੇ ਕਿ ਸੱਭਿਆਚਾਰ ਇੱਕ ਜੁੱਟ ਅਤੇ ਜਟਿਲ ਸਿਸਟਮ ਹੈ। ਬੜਾ ਜਟਿਲ ਹੈ, ਬੜਾ ਕਠਿਨ ਹੈ, ਇਹਨੂੰ ਸਮਝਣਾ ਆਸਾਨ ਨਹੀਂ ਹੈਗਾ, ਜਿਸ ਵਿੱਚ ਕਿਸੇ ਮਨੁੱਖੀ ਸਮਾਜ ਦੇ ਨਿਸ਼ਚਿਤ ਇਤਿਹਾਸਿਕ ਪੜਾਅ ਉੱਤੇ ਪ੍ਰਚਲਿਤ ਕਦਰਾਂ ਕੀਮਤਾਂ ਅਤੇ ਉਹਨਾਂ ਨੂੰ ਪ੍ਰਗਟ ਕਰਦੇ ਮਨੁੱਖੀ ਵਿਹਾਰ ਦੇ ਪੈਟਰਨ ਅਤੇ ਪਦਾਰਥਕ ਤੇ ਭੌਤਿਕ ਵਰਤਾਰੇ ਸ਼ਾਮਲ ਹੁੰਦੇ ਹਨ।
ਇਸ ਪਰਿਭਾਸ਼ਾ ਨੂੰ ਭਾਵੇਂ ਅੰਤਿਮ ਤਾਂ ਨਹੀਂ ਕਿਹਾ ਜਾ ਸਕਦਾ, ਪਰ ਇਹ ਪੂਰਨਤਾ ਦੇ ਕਾਫੀ ਨੇੜੇ ਹੈ। ਕਹਿਣ ਦਾ ਮਤਲਬ ਕਿ ਅਸੀਂ ਇਹ ਨਹੀਂ ਕਹਿ ਸਕਦੇ ਕਿ ਇਹ ਪਰਿਭਾਸ਼ਾ ਸਭ ਤੋਂ ਜ਼ਿਆਦਾ ਪਰਫੈਕਟ ਹੈ। ਕਹਿੰਦੇ ਕਿ ਪਰ ਇਹ ਜਿਹੜੀ ਹੈ ਨਾ, ਪਰਫੈਕਟ ਦੇ ਲਾਗੇ ਚਾਗੇ ਹੈਗੀ ਹੈ, ਠੀਕ ਹੈ। ਇਸ ਵਿੱਚ ਲਗਭਗ ਉਹ ਸਾਰੇ ਤੱਤ ਆ ਜਾਂਦੇ ਨੇ ਜੋ ਸੱਭਿਆਚਾਰ ਲਈ ਬਹੁਤ ਹੀ ਜ਼ਰੂਰੀ ਹਨ। ਠੀਕ ਹੈ ਬੇਟਾ ਜੀ, ਇਸ ਤਰ੍ਹਾਂ ਤੁਸੀਂ ਇਹਦਾ ਸਾਰ ਜਿਹੜਾ ਅੱਛੀ ਤਰ੍ਹਾਂ ਕਰ ਲੈਣਾ। ਬੇਟਾ, ਆਈ ਨੋ ਡੈਟ ਕਿ ਇਹ ਬਹੁਤ ਜ਼ਿਆਦਾ ਮੁਸ਼ਕਲ ਹੈਗਾ, ਕਿਉਂਕਿ ਮੈਨੂੰ ਲਿਖਦੇ ਸਮੇਂ ਵੀ ਦੋ ਤਿੰਨ ਬੁੱਕਸ ਦੇ ਵਿੱਚ ਮੈਂ ਵੇਖਿਆ ਤੇ ਫਿਰ ਇਹ ਜਿਹੜਾ ਸਾਰਾ ਤੁਹਾਨੂੰ ਸਾਰ ਲਿਖ ਕੇ ਦਿੱਤਾ। ਤੇ ਮੇਰੀ ਵੀਡੀਓ ਬੇਟਾ ਜੇ ਤੁਹਾਨੂੰ ਅੱਛੀ ਲੱਗਦੀ ਹੈ, ਪੜ੍ਹਾਉਣ ਦਾ ਤਰੀਕਾ ਅੱਛਾ ਲੱਗਦਾ, ਤੇ ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਕਿ ਮੈਂ ਹੋਰ ਜ਼ਿਆਦਾ ਅੱਛੀ ਤਰ੍ਹਾਂ ਪੜ੍ਹਾ ਸਕਾਂ। ਨੈਕਸਟ ਵੀਡੀਓ 'ਚ ਟੇਕ ਕੇਅਰ।